ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi. ਅੱਜ ਇਕੱਤੀ ਅਗਸਤ ਨੂੰ ਅਸੀਂ ਘੱਗਰ ਪੁਲ ਦੇ ਵਿੱਚ ਨੂੰ ਮੌਜੂਦ ਹਾਂ ਤੇ ਤਕਰੀਬਨ ਇੱਕ ਵਜੇ ਦਾ ਸਮਾਂ ਤੇ ਇੱਕ ਵਜੇ ਜਿਹੜਾ ਘੱਗਰ ਪੁਲ ਦਾ ਲੈਵਲ ਹੈ ਤਕਰੀਬਨ ਅਠਾਰਾਂ ਫੁੱਟ ਦੇ ਉੱਪਰ ਹੈ ਜਿਹੜਾ ਚੱਲ ਰਿਹਾ। ਇੰਦਰ ਦੇਵਤਾ ਕੁਛ ਜ਼ਿਆਦਾ ਹੀ ਹੈ ਇਸ ਵਾਰ ਮਿਹਰਬਾਨ ਹੋਇਆ ਤੇ ਇੰਦਰ ਦੇਵਤਾ ਅਗਰ ਰੁਕਦਾ ਤਾਂ ਕਿਤੇ ਨਾ ਕਿਤੇ ਪਾਣੀ ਵੀ ਰੁਕਦਾ ਤੇ ਪਾਣੀ ਵੀ ਉਤਰਨਾ ਸ਼ੁਰੂ ਹੋ ਸਕਦਾ ਹੈਗਾ। ਪਿੱਛੋਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਕਿ ਚਾਂਦਪੁਰਾ ਡੈਮ ਜਿਹੜਾ ਹੈਗਾ ਸੈਫਨ, ਉੱਥੋਂ ਤਕਰੀਬਨ ਲਗਭਗ ਅੱਠ ਨੌਂ ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਡਾਊਨ ਗਿਆ, ਤਾਂ ਇੱਥੋਂ ਵੀ ਤਕਰੀਬਨ ਤਿੰਨ ਫੁੱਟ ਜਿਹੜਾ ਡਾਊਨ ਗਿਆ ਹੈਗਾ ਤੇ ਅੱਜ ਉਮੀਦ ਹੈ ਦਿਨ ਦੇ ਵਿੱਚ ਹੋਰ ਡਾਊਨ ਜਾਊਗਾ। ਤੁਸੀਂ ਅਫਵਾਹਾਂ ਤੋਂ ਬਚੋ, ਅਫਵਾਹਾਂ ਦੇ ਵਿੱਚ ਕੁਝ ਨਹੀਂ ਹੈਗਾ, ਕਿਉਂਕਿ ਪਾਣੀ ਜਿਹੜਾ ਡਾਊਨ ਜਾ ਰਿਹਾ ਤੇ ਇੱਕੀ ਫੁੱਟ ਵੀ ਹੈਗਾ ਤਾਂ ਤਾਂ ਵੀ ਖਤਰੇ ਦੇ ਨਿਸ਼ਾਨ ਤੇ ਨਹੀਂ ਹੈਗਾ, ਤਾਂ ਵੀ ਨਾਰਮਲ ਪਾਣੀ ਚੱਲ ਰਿਹਾ ਤੇ ਉਸ ਤੋਂ ਉੱਪਰ ਜਾਂਦਾ ਤਾਂ ਕਿਤੇ ਨਾ ਕਿਤੇ ਖਤਰਾ ਪੈਦਾ ਹੋ ਸਕਦਾ। ਬਾਕੀ ਪ੍ਰਸ਼ਾਸਨ, ਸਰਕਾਰ, ਕਿਸਾਨ, ਮਜ਼ਦੂਰ ਸਾਰੇ ਪੂਰੀ ਤਰ੍ਹਾਂ ਅਲਰਟ ਨੇ ਤੇ ਸਾਡੇ ਨਾਲ ਨੇ Bikkarjit Singh ਜੀ ਸਾਧੂ ਵਾਲਾ, ਇਹਨਾਂ ਤੋਂ ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਨਾਲੇ
ਕੀ ਕੀ ਲੱਗਦਾ ਜੀ ਘੱਗਰ ਦਾ ਕੀ ਮਾਹੌਲ ਹੈ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਕਾਫੀ ਅਫਵਾਹਾਂ ਫੈਲ ਰਹੀਆਂ ਤੇ ਕਾਫੀ ਫਿਰ ਰਿਸ਼ਤੇਦਾਰਾਂ ਦੇ ਫੋਨ ਵੀ ਨਾਲ ਦੀ ਨਾਲ ਚੱਲ ਪੈਂਦੇ ਆ।
ਦੇਖੋ ਜੀ, ਗੱਲ ਇਹ ਆ ਵੀ ਅਸੀਂ ਪਹਿਲਾਂ ਵੀ ਜਦੋਂ ਦੋ ਦਿਨ ਪਹਿਲਾਂ ਲਗਾਤਾਰ ਤਿੰਨ ਦਿਨ ਵੀਡੀਓ ਪਾਈ ਸੀਗੀ ਤੇ ਉਸ ਤੋਂ ਬਾਅਦ ਛੱਤੀ ਘੰਟਿਆਂ ਤੋਂ ਕੋਈ ਅਪਡੇਟ ਨਹੀਂ ਪਾ ਸਕੇ। ਕਾਫੀ ਸਾਰੇ ਦੋਸਤਾਂ ਦੇ ਫੋਨ ਵੀ ਆ ਰਹੇ ਆ। ਤੁਹਾਡਾ ਧੰਨਵਾਦ, ਤੁਸੀਂ ਜੋ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਜਿਹੜਾ ਅੱਜ ਦੀ ਘੜੀ ਇਹ ਆ ਵੀ ਜਿਸ ਸਮੇਂ ਆਪਾਂ ਗੱਲ ਕਰ ਰਹੇ ਹਾਂ, ਹੁਣ ਕੋਈ ਵੀ ਅਲਰਟ ਨਹੀਂ ਹੈਗਾ। ਇੱਕ ਵਾਰੀ ਤਾਂ ਇਹ ਸਮਝ ਲਓ ਵੀ ਜਿਹੜਾ ਖਤਰਾ ਉਹ ਲੰਘ ਚੁੱਕਿਆ ਹੈਗਾ। ਖਤਰਾ ਖੜਾ ਕਿੱਥੇ ਆ? ਕਿਉਂਕਿ ਜੇ ਆਪਾਂ ਮਤਲਬ ਮੋਟਾ ਅਧਿਐਨ ਕਰੀਏ, ਜਿਹੜਾ ਗੂਲਾ ਚੀਕਾ ਹੈੱਡ ਤੇ ਪਾਣੀ ਵੱਧ ਰਿਹਾ ਹੈ, ਉਹ ਕੱਲ ਦਿਨੇ ਦਸ ਹਜ਼ਾਰ ਕਿਊਸਕ ਵਧਿਆ ਸੀ ਤੇ ਰਾਤ ਉਹ ਅੱਠ ਹਜ਼ਾਰ ਕਿਊਸਕ ਵਧਿਆ, ਤਾਂ ਇਹਦਾ ਮਤਲਬ ਉਹਦੀ ਵਧਣ ਦੀ ਸਪੀਡ ਵੀ ਘਟੀ ਹੈ। ਤੇ ਲੋਕ ਬਹੁਤ ਸਾਰੇ ਜਿਹੜੇ ਸਿਆਣੇ ਬੰਦੇ ਆ ਜਾਂ ਮਾਹਰ ਨੇ ਜਿਹੜੇ, ਉਹ ਇਸ ਗੱਲ ਦਾ ਅੰਦਾਜ਼ਾ ਲਾ ਰਹੇ ਆ ਕਿ ਸ਼ਾਮ ਤੱਕ ਜਿਹੜਾ ਪਾਣੀ ਪਿੱਛੋਂ ਆ ਰਿਹਾ, ਗੂਲਾ ਚੀਕਾ ਵੀ ਘਟਣਾ ਸ਼ੁਰੂ ਹੋ ਜਾਊਗਾ। ਪਰ ਜਿਹੜਾ ਟਾਂਗਰੀ ਨਦੀ ਹੈ ਤੇ ਮਾਰਕੰਡਾ, ਉਹ ਲਗਭਗ ਪੰਦਰਾਂ ਪੰਦਰਾਂ ਹਜ਼ਾਰ ਕਿਊਸਕ ਪਾਣੀ ਜਿਹੜਾ ਇਹਦੇ ਵਿੱਚ ਹੁਣ ਵੀ ਸੁੱਟ ਰਹੀਆਂ ਨੇ। ਤੇ ਬਾਕੀ ਜਿਹੜਾ ਬਾਰਿਸ਼ ਪੈ ਰਹੀ ਹੈ, ਯਾਨੀ ਕਿ ਹੁਣ ਜਿਹੜੀ ਅੱਜ ਬਾਰਿਸ਼ ਪੈਣੀ ਸਟਾਰਟ ਹੋਈ ਹੈ, ਜਦੋਂ ਆਪਾਂ ਇਹਦੇ ਤੇ ਗੱਲ ਕਰਦੇ ਹਾਂ ਤਾਂ ਇਹਦੇ ਤੇ ਇੱਕ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਆ ਵੀ ਜਿਹੜਾ ਪਾਣੀ ਅੱਜ ਪੰਚਕੂਲੇ ਤੋਂ ਚੱਲਿਆ, ਉਹ ਅੱਜ ਤੋਂ ਹੁਣ ਤੋਂ ਛਿਆਨਵੇਂ ਘੰਟਿਆਂ ਬਾਅਦ ਇੱਥੇ ਪਹੁੰਚ ਸਕਦਾ, ਤਾਂ ਉਦੋਂ ਪਹਿਲਾਂ ਇੱਥੇ ਪਹੁੰਚ ਨਹੀਂ ਸਕਦਾ। ਤੇ ਛਿਆਨਵੇਂ ਘੰਟਿਆਂ 'ਚ ਇੱਥੋਂ ਦੀ ਸਥਿਤੀ ਕੀ ਹੋਏਗੀ? ਜਿਵੇਂ ਕਿ ਅੱਜ ਇਕੱਤੀ ਤਰੀਕ ਹੈ, ਇੱਕ ਤੇ ਦੋ ਦੋ ਤਰੀਕ ਦੀ ਸ਼ਾਮ ਤੱਕ ਜੇ ਮੌਸਮ ਸੈੱਟ ਹੁੰਦਾ, ਕਿਉਂਕਿ ਹੁਣ ਵੀ ਮੌਸਮ ਦੇ ਵਿੱਚ ਇੱਕ ਗੱਲ ਇਹ ਸਾਫ਼ ਤੌਰ ਤੇ ਸਾਹਮਣੇ ਉੱਭਰ ਕੇ ਆਈ ਆ ਕਿ ਜਿਹੜਾ ਅਲਰਟ ਸੀ, ਜ਼ਿਆਦਾ ਅਲਰਟ ਉਹ ਬਾਰਾਂ ਵਜੇ ਤੱਕ ਸੀ ਤੇ ਬਾਰਾਂ ਵਜੇ ਤੋਂ ਬਾਅਦ ਅਲਰਟ ਦੇ ਅਨੁਸਾਰ ਬਾਰਿਸ਼ ਟਿਕ ਵੀ ਗਈ ਆ। ਔਰ ਬਾਰਿਸ਼ ਦਾ ਪੈਟਰਨ ਇਹ ਆ ਵੀ ਬਾਰਿਸ਼ ਇੱਕ ਵਾਰੀ ਪੈਂਦੀ ਹੈ, ਪੈਣ ਤੋਂ ਬਾਅਦ ਫਿਰ ਝੜੀ ਲੱਗਦੀ ਆ, ਫਿਰ ਬੰਦ ਹੋ ਜਾਂਦੀ ਆ, ਔਰ ਬਾਰ-ਬਾਰ ਇਸ ਤਰ੍ਹਾਂ ਹੋ ਰਿਹਾ। ਜੇਕਰ ਇਹ ਪੈਟਰਨ ਚੰਡੀਗੜ੍ਹ ਤੱਕ ਜਾਂ ਪੰਚਕੂਲੇ ਤੱਕ ਜਾਂ ਘੱਗਰ ਦੇ ਕੈਚਮੈਂਟ ਏਰੀਆ ਤੱਕ ਜਾਰੀ ਰਹਿੰਦਾ ਤਾਂ ਮੈਨੂੰ ਲੱਗਦਾ ਵੀ ਇਹ ਬਾਰਿਸ਼ ਜ਼ਿਆਦਾ ਪ੍ਰਭਾਵ ਨਹੀਂ ਪਾਏਗੀ, ਤਾਂ ਇਹ ਪਾਣੀ ਹੈ ਜਿਹੜਾ ਬੜੇ ਆਰਾਮ ਨਾਲ ਲੰਘ ਜੂਗਾ। ਪਰ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਤੇ ਦੋ ਸਤੰਬਰ ਹੈ ਜਿਹੜੇ ਉਹ ਰਿਸਕ ਵਾਲੇ ਦਿਨ ਹੈ।
ਤੇ ਜਿਵੇਂ ਹੁਣ ਤੁਸੀਂ ਦੱਸਿਆ ਹੀ ਹੈ ਕਿ ਜਿਹੜੀ ਸਰਹੰਦ ਚੋਂ ਆ ਉਹ ਪੂਰੀ ਤਰ੍ਹਾਂ ਉਤਰ ਚੁੱਕੀ ਆ, ਬਰੇਟਾ ਡਰੇਨ ਆ ਜਿਹੜੀ ਉਹ ਉਤਰਨੀ ਸ਼ੁਰੂ ਹੋ ਚੁੱਕੀ ਆ, ਤੇ ਚਾਂਦਪੁਰਾ ਜਿਹੜਾ ਉਹ ਪਾਣੀ ਬਹੁਤ ਮਾਮੂਲੀ ਵਗ ਰਿਹਾ ਇਸ ਟਾਈਮ। ਖਨੌਰੀ ਹਜੇ ਤੱਕ ਪਾਣੀ ਹੁਣ ਵਧਣਾ ਸ਼ੁਰੂ ਹੋਇਆ। ਜਿਹੜਾ ਖਨੌਰੀ ਵਾਲਾ ਪਾਣੀ ਆ ਉਹ ਅਗਲੇ ਅੜਤਾਲੀ ਤੋਂ ਜਿਹੜਾ ਮਤਲਬ ਜਿਹੜੇ ਬਹੱਤਰ ਘੰਟਿਆਂ ਤੱਕ ਉਹ ਇੱਥੇ ਆਏਗਾ। ਉਦੋਂ ਤੱਕ ਜੇਕਰ ਪਾਣੀ ਦਾ ਉਤਾਰ ਇਸ ਤਰ੍ਹਾਂ ਜਾਰੀ ਰਹਿੰਦਾ ਤਾਂ ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹਨੂੰ ਟੱਪਣ ਦੇ ਲਈ ਆਰਾਮ ਨਾਲ ਰਸਤਾ ਮਿਲ ਸਕਦਾ।
ਕਿਤੇ ਨਾ ਕਿਤੇ ਇਹ ਵੀ ਅਫਵਾਹਾਂ ਜਿਹੜੀਆਂ ਉੱਡ ਰਹੀਆਂ ਕਾਫੀ, ਜਿਹੜੇ ਸੋਸ਼ਲ ਮੀਡੀਆ ਵਾਲੇ ਆ, ਵੀ ਤੇਈ ਵਾਲੇ ਹਾਲਾਤ ਹੋਣਗੇ ਜੀ, ਇੱਦਾਂ ਹੋਊਗਾ ਜੀ, ਇੰਨਾ ਨੁਕਸਾਨ ਹੋ ਜੂ, ਐਂ ਹੋ ਜੂਗਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਨੂੰ ਇਹ ਲੱਗਦਾ ਵੀ ਜਿਹੜੇ ਬਹੁਤ ਸਾਰੇ ਸਾਡੇ ਵੀਰ ਜਾਂ ਨਵੇਂ ਬੱਚੇ ਜਿਹੜੇ ਮੀਡੀਆ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਇੱਕ ਸਮੱਸਿਆ ਇਹ ਆ ਕਿ ਇਹ ਕੋਈ ਮੋਟਰ ਦਾ ਬਟਨ ਤਾਂ ਨਹੀਂ ਦੱਬਿਆ ਜਾਂਦਾ ਵੀ ਆਪਾਂ ਮਤਲਬ ਦਸ ਕਿੱਲਿਆਂ 'ਚ ਪਾਈਪਲਾਈਨ ਪਾਈ ਆ ਤੇ ਦਸ ਕਿੱਲਿਆਂ 'ਚ ਪੰਜ ਮਿੰਟਾਂ ਬਾਅਦ ਪਾਣੀ ਜਿਹੜਾ ਉੱਥੋਂ ਨਿਕਲਣਾ ਸ਼ੁਰੂ ਹੋ ਜਾਂਦਾ। ਜਿਹੜਾ ਇੱਕ ਪੈਟਰਨ ਹੈ ਕੁਦਰਤ ਦਾ, ਜੋ ਤੁਸੀਂ ਦੇਖੋ ਵੀ ਪਾਣੀ ਜਦੋਂ ਉੱਥੋਂ ਚੱਲ ਰਿਹਾ ਹੈਗਾ ਪੰਚਕੂਲੇ ਤੋਂ ਜਾਂ ਜਿਹੜਾ ਘੱਗਰ ਦਾ ਕੈਚਮੈਂਟ ਏਰੀਆ ਜਦੋਂ ਉੱਥੋਂ ਚੱਲ ਰਿਹਾ, ਉੱਥੋਂ ਚੱਲਣ ਤੋਂ ਉਹਦੀ ਸਪੀਡ ਹੁੰਦੀ ਆ ਬਹੁਤ ਜ਼ਿਆਦਾ ਔਰ ਉਹ ਗੁੱਲੇ ਚੀਕੇ ਤੱਕ ਸਪੀਡ ਬਣੀ ਰਹਿੰਦੀ ਆ। ਗੁੱਲੇ ਚੀਕੇ ਤੋਂ ਬਾਅਦ ਪਾਣੀ ਦੀ ਸਪੀਡ ਘਟ ਜਾਂਦੀ ਆ ਕਿਉਂਕਿ ਪਿਓਰ ਮੈਦਾਨੀ ਇਲਾਕਾ ਆ ਜਾਂਦਾ, ਉਹ ਤੋਂ ਪਿੱਛੋਂ ਥੋੜੀ ਰੋਡ ਹੁੰਦੀ ਆ, ਰੋਡ ਕਰਕੇ ਪਾਣੀ ਭੱਜਦਾ। ਤਾਂ ਇਹ ਇੱਕ ਪੈਟਰਨ ਹੈ, ਇਹਦੇ ਪੈਟਰਨ ਨੂੰ ਸਮਝਣ ਦੀ ਲੋੜ ਆ ਵੀ ਕਿਹੜੇ ਕਿਹੜੇ ਸਥਾਨ ਤੋਂ ਕਿਹੜੇ ਪੁਆਇੰਟ ਤੋਂ ਕਿਹੜੇ ਪੁਆਇੰਟ ਤੱਕ ਪਾਣੀ ਕਿੰਨੇ ਸਮੇਂ 'ਚ ਜਾਊਗਾ। ਜਿੰਨਾ ਚਿਰ ਤੱਕ ਅਸੀਂ ਇਸ ਗੱਲ ਨੂੰ ਨਹੀਂ ਸਮਝਦੇ, ਉਨਾ ਚਿਰ ਤੱਕ ਅਸੀਂ ਸਟੀਕ ਅੰਦਾਜ਼ਾ ਨਹੀਂ ਲਾ ਸਕਦੇ। ਹੁਣ ਜੇਕਰ ਸੈਂਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਗੁੱਲੇ ਚੀਕੇ ਆਇਆ, ਹੁਣ ਜੇ ਉਹ ਸਾਰੇ ਦਾ ਸਾਰਾ ਮੰਨ ਲਿਆ ਵੀ ਇੱਥੇ ਆ ਗਿਆ ਤਾਂ ਨੁਕਸਾਨ ਕਰੂਗਾ, ਪਰ ਆਪਾਂ ਨੂੰ ਪਤਾ ਵੀ ਉਹਦਾ ਪਹੁੰਚਣ ਦਾ ਪੈਟਰਨ ਕੀ ਆ ਇੱਥੇ, ਕਿਉਂਕਿ ਉਹਦੇ ਜਦੋਂ ਵੀ ਗੁੱਲਾ ਚੀਕਾ ਤੋਂ ਪਾਣੀ ਕ੍ਰਾਸ ਕਰਦਾ ਤਾਂ ਉਹਨੂੰ ਬਹੁਤ ਸਾਰੇ ਬੈਕ ਵੱਜਣੇ ਸ਼ੁਰੂ ਹੋ ਜਾਂਦੇ ਆ। ਜਿਹੜੇ ਰਸਤੇ ਦੇ ਵਿੱਚੋਂ ਡਰੇਨਾਂ ਪੈ ਰਹੀਆਂ ਨੇ ਪਾਣੀ, ਉਹ ਪਾਣੀ ਉਹਦੀ ਸਪੀਡ ਨੂੰ ਰੋਕਦਾ, ਉਹ ਸਪੀਡ ਸਲੋ ਹੁੰਦੀ ਹੈ। ਸਲੋ ਸਪੀਡ ਦੇ ਵਿੱਚ ਆਇਆ ਪਾਣੀ ਜਿਹੜਾ ਇੱਕ ਤਾਂ ਆਉਣ ਤੇ ਸਮਾਂ ਲਾਉਂਦਾ, ਦੂਜੀ ਗੱਲ ਇਹ ਆ ਕਿ ਉਹ ਆਰਾਮ ਨਾਲ ਲੰਘ ਜਾਂਦਾ। ਉਹ ਪਾਣੀ ਭਾਂਡੇ 'ਚ ਪੈਣ ਨਾਲ ਪਾਣੀ ਸੈਂਤੀ ਦੇ ਸੈਂਤੀ ਹਜ਼ਾਰ ਕਿਊਸਕ ਵੱਜੀ ਹੋਈ ਗੰਢ ਨਹੀਂ ਹੁੰਦਾ, ਉਹ ਪਾਣੀ ਖਿੰਡ ਕੇ ਆਉਂਦਾ ਉਰੇ। ਇਸ ਕਰਕੇ ਉਹ ਜਿਹੜਾ ਸੈਂਤੀ ਹਜ਼ਾਰ ਕਿਊਸਕ ਪਾਣੀ ਹੈ, ਜੇ ਖਾਲੀ ਘੱਗਰ ਪਿਆ ਤਾਂ ਦਸ ਬਾਰਾਂ ਫੁੱਟ ਪਾਣੀ ਸ਼ੋਅ ਹੋਊਗਾ।
ਉਹਦੀ ਕਿਊਸਕ ਰੇਸ਼ੋ ਵੀ ਘਟ ਜਾਂਦੀ ਹੈ,
ਉਹਦੀ ਕਿਊਸਕ ਰੇਸ਼ੋ ਵੀ ਘਟ ਜਾਂਦੀ ਹੈ ਤੇ ਮਤਲਬ ਉਸ ਹਿਸਾਬ ਨਾਲ ਡੁੱਬਣ ਦਾ ਖਤਰਾ ਨਹੀਂ ਹੁੰਦਾ। ਉਹ ਆਪਾਂ ਜਦੋਂ ਇਹ ਮਾਈਂਡ ਦੇ ਵਿੱਚ ਸੋਚਦੇ ਹਾਂ ਵੀ ਯਾਰ ਸੈਂਤੀ ਹਜ਼ਾਰ ਕਿਊਸਕ ਪਾਣੀ ਆ ਗਿਆ ਵੀ ਇਹ ਤਾਂ ਡੁੱਬੂਗਾ, ਪਰ ਉਹ ਸੈਂਤੀ ਹਜ਼ਾਰ ਕਿਊਸਕ ਤੋਂ ਇੱਥੇ ਵੱਧ ਤੋਂ ਵੱਧ ਉਹਦਾ ਵਗਣ ਦਾ ਲੈਵਲ ਕੀ ਹੋਏਗਾ, ਜਿਵੇਂ ਕਿ ਤੁਸੀਂ ਦੱਸਿਆ ਵੀ ਕਿਊਸਕ ਘਟ ਜਾਂਦੀ ਹੈ, ਉਹਦੇ ਤੇ ਨਿਰਭਰ ਕਰਦਾ।
ਤੇ ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧ ਨੇ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪ੍ਰਸ਼ਾਸਨ ਤੇ ਸਰਕਾਰ ਹੈ ਇਹ ਕਹਿ ਰਿਹਾ ਵੀ ਅਸੀਂ ਜੀ ਹੜ੍ਹਾਂ ਨੂੰ ਰੋਕਣ ਵਾਸਤੇ ਆਹ ਯਤਨ ਕਰ ਲਿਆ, ਆਹ ਕਰ ਲਿਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਆ ਵੀ ਜਿਹੜਾ ਜਿਹੜੀ ਸਰਕਾਰ ਇਹ ਕਹਿ- ਜਾਂ ਮੰਤਰੀ ਇਹ ਬਿਆਨ ਦੇ ਰਹੇ ਆ, ਉਹ ਤਾਂ ਮਤਲਬ ਬਿਲਕੁਲ ਝੂਠ ਹੈਗਾ ਵੀ ਇਹਨਾਂ ਨੇ ਕੋਈ ਪਹਿਲਾਂ ਪ੍ਰਬੰਧ ਕੀਤਾ ਸੀਗਾ। ਹਾਂ, ਹੁਣ ਜਦੋਂ ਹਾਲਾਤ ਵਿਗੜ ਗਏ ਤਾਂ ਹੁਣ ਕੁਛ ਤੇਲ ਵਗੈਰਾ ਲੋਕਾਂ ਨੂੰ ਮਦਦ ਕੀਤੀ ਹੈਗੀ, ਥੋੜੀ ਬਹੁਤੀ ਸ਼ੁਰੂ ਕੀਤੀ ਆ, ਚਲੋ ਉਹ ਵੀ ਠੀਕ ਆ। ਪਰ ਗੱਲ ਇਹ ਆ ਵੀ ਜਿਹੜਾ ਸਰਕਾਰ ਦੇ ਅਗਾਊਂ ਕਦਮ ਸੀਗੇ, ਉਹਦੇ 'ਚੋਂ ਸਰਕਾਰ ਨੇ ਕੁਝ ਨਹੀਂ ਕੀਤਾ। ਹੁਣ ਇੱਕ ਗੱਲ ਜਿਹੜਾ ਮੰਤਰੀ ਮੰਨ ਗਿਆ, ਮੰਤਰੀ ਜਿਹੜਾ ਬਰਿੰਦਰ ਗੋਲ ਆ, ਉਹਨੇ ਕਿਹਾ ਸੀ ਵੀ ਜਿਹੜਾ ਮਾਧੋਪੁਰ ਹੈੱਡ ਆ ਉਹਦਾ ਅਸੀਂ ਠੇਕਾ ਦਿੱਤਾ ਸੀ ਬਾਈ ਲੱਖ ਦੇ ਵਿੱਚ, ਵੀ ਗੇਟ ਆ ਜਿਹੜੇ ਉਹ ਮਤਲਬ ਜਿਹੜਾ ਪਾਣੀ ਹੈ ਕਿੰਨਾ ਕ੍ਰਾਸ ਹੋ ਸਕਦਾ। ਉਹ ਕੰਪਨੀ ਨੇ ਅਸੈਸਮੈਂਟ ਦਾ ਬਾਈ ਲੱਖ ਰੁਪਈਆ ਲੈ ਲਿਆ ਤੇ ਕੰਪਨੀ ਨੇ ਜੂਨ ਦੇ ਵਿੱਚ ਰਿਪੋਰਟ ਦਿੱਤੀ ਆ ਵੀ ਪਾਣੀ ਆ ਜਿਹੜਾ ਇਹਦੇ ਤੋਂ ਤੇਈ ਚੌਵੀ ਲੱਖ ਟੱਪ ਸਕਦਾ ਗਾ। ਇਹਦਾ ਮਤਲਬ ਕੀ ਆ ਵੀ ਉਹ ਉਹ ਕੰਪਨੀ ਨੂੰ ਤੁਸੀਂ ਬਾਈ ਲੱਖ ਰੁਪਈਆ ਕਿਉਂ ਦਿੱਤਾ ਤੇ ਉਹ ਮਾਧੋਪੁਰ ਵਾਲਾ ਤਾਂ ਗੇਟ ਹੀ ਟੁੱਟ ਗਿਆ। ਇਹਦਾ ਮਤਲਬ ਜਿਹੜੀਆਂ ਤੁਹਾਡੇ ਕੀਤੇ ਹੋਏ ਕੰਮ ਆ ਉਹ ਕੱਚੇ ਪਿੱਲੇ ਕੰਮ ਆ, ਤੁਹਾਨੂੰ ਜਾਣਕਾਰੀ ਨਹੀਂ ਹੈ। ਕਿਉਂਕਿ ਜਿਹੜਾ ਆਪਣਾ ਡਿਜ਼ਾਸਟਰ ਮੈਨੇਜਮੈਂਟ ਇੱਕ ਸੁਸਾਇਟੀ ਬਣੀ ਹੁੰਦੀ, ਜਿਹੜੀ ਸਟੇਟ ਦੀ ਕਮੇਟੀ ਬਣੀ ਹੁੰਦੀ ਆ, ਉਹ ਕਮੇਟੀ ਮੀਟਿੰਗ ਕਰਕੇ ਇੱਕ ਅੰਦਾਜ਼ਾ ਲਾਉਂਦੀ ਆ, ਉਹ ਅੰਦਾਜ਼ਾ ਲਾ ਕੇ ਸੈਂਟਰ ਗਵਰਨਮੈਂਟ ਨੂੰ ਭੇਜਦੀ ਆ। ਉਹਦੇ 'ਚ ਬਹੁਤ ਜ਼ਿਆਦਾ ਫੰਡ ਹੁੰਦੇ ਆ, ਕਿਉਂਕਿ ਜਿਹੜੀ ਪੰਦਰਵਾਂ ਵਿੱਤ ਕਮਿਸ਼ਨ ਆ ਉਹਨੇ ਡਿਜ਼ਾਸਟਰ ਮੈਨੇਜਮੈਂਟ ਦੇ ਲਈ ਵਾਧੂ ਫੰਡ ਜਾਰੀ ਕੀਤਾ ਹੋਇਆ ਜਿਹਨੂੰ ਕਿਸੇ ਹੋਰ ਕੰਮ ਲਈ ਵਰਤਿਆ ਨਹੀਂ ਜਾ ਸਕਦਾ। ਉਹ ਫੰਡ ਦੇ ਵਿੱਚੋਂ ਤੁਸੀਂ ਦਸ ਪਰਸੈਂਟ ਪੈਸਾ ਹੜ੍ਹ ਆਉਣ ਤੋਂ ਪਹਿਲਾਂ ਰਿਲੀਜ਼ ਕਰਨਾ ਹੁੰਦਾ, ਤੇ ਜਿਹੜਾ ਕਿ ਮਤਲਬ ਜਦੋਂ ਮੀਟਿੰਗ ਹੀ ਨਹੀਂ ਹੋਈ ਕਮੇਟੀ ਦੀ, ਜਿਹੜੀ ਡਿਜ਼ਾਸਟਰ ਮੈਨੇਜਮੈਂਟ ਕਮੇਟੀ ਆ ਉਹਦੀ ਮੀਟਿੰਗ ਹੀ ਨਹੀਂ ਜਦ ਹੋਈ, ਤਾਂ ਫਿਰ ਪੈਸਾ ਕੌਣ ਰਿਲੀਜ਼ ਕਰੇਗਾ ਤੇ ਕੌਣ ਸੈਂਟਰ ਨੂੰ ਕਹੇਗਾ? ਫਿਰ ਨਾ ਮੁਰਗੀ ਦਾ ਤੇ ਨਾ ਕਿਸੇ ਦਾ ਜਿਹੜਾ ਕਿਸੇ ਦਾ ਹੋਰ ਚੀਜ਼ ਦਾ ਜਿਹੜਾ ਮੁਆਵਜ਼ਾ ਕਿਵੇਂ ਦਿੱਤਾ ਜਾਊਗਾ?
ਬਿਲਕੁਲ ਜੀ, ਬਿਲਕੁਲ। ਇਹ ਸੀ ਪ੍ਰੋਫੈਸਰ Bikkarjit Singh ਸਾਧੂਵਾਲਾ, ਜਿਨ੍ਹਾਂ ਨੇ ਕਿ ਘੱਗਰ ਦੇ ਮੌਜੂਦਾ ਹਾਲਾਤਾਂ ਦੇ ਬਾਰੇ ਤੁਹਾਨੂੰ ਦੱਸਿਆ। ਤੇ ਘੱਗਰ ਦੇ ਇੱਕ ਵਾਰੀ ਆਪਾਂ ਵੀ ਹਾਲਾਤ ਜਿਹੜੇ ਦਿਖਾ ਦਈਏ ਤੇ ਬਿਲਕੁਲ ਘੱਗਰ ਦੇ ਅੰਦਰ ਜਿਹੜਾ ਪਾਣੀ ਚੱਲ ਰਿਹਾ ਹੈਗਾ, ਬਿਲਕੁਲ ਵੀ ਹਜੇ ਡਰ ਵਾਲੀ ਕੋਈ ਵੀ ਮਤਲਬ ਸਥਿਤੀ ਹੈ ਜਿਹੜੀ ਨਹੀਂ ਬਣੀ। ਜੇ ਹੜ੍ਹ ਆਏ ਆ ਨਾ, ਹੜ੍ਹ ਆਏ ਹੋਏ ਆ ਅੰਮ੍ਰਿਤਸਰ, ਸੁਲਤਾਨਪੁਰ ਲੋਧੀ, ਗੁਰਦਾਸਪੁਰ, ਇਸ ਏਰੀਏ ਦੇ ਵਿੱਚ ਹੜ੍ਹ ਆ, ਉਹਨਾਂ ਨੂੰ ਹੜ੍ਹ ਕਿਹਾ ਜਾਂਦਾ। ਇਹ ਹੜ੍ਹ ਨਹੀਂ ਹੈਗੇ, ਇਹ ਸਿਰਫ ਘੱਗਰ ਵਗ ਰਿਹਾ। ਹਜੇ ਹੜ੍ਹਾਂ ਵਰਗੀ ਸਥਿਤੀ ਹਜੇ ਕੋਈ ਪੈਦਾ ਨਹੀਂ ਹੋਈ। ਅਫਵਾਹਾਂ ਤੋਂ ਬਚੋ, ਕਿਸੇ ਵੀ ਅਫਵਾਹ ਨੂੰ ਪਹਿਲਾਂ ਸੁਣਨ ਤੋਂ ਪਹਿਲਾਂ ਉਸ ਤੇ ਛਾਣਬੀਣ ਹੈ ਜਿਹੜੀ ਜ਼ਰੂਰ ਕਰੋ, ਉਸ ਦੀ ਪੜਤਾਲ ਹੈ ਜਿਹੜੀ ਜ਼ਰੂਰ ਕਰੋ। ਤਾਂ ਅਸੀਂ ਇਸੇ ਤਰ੍ਹਾਂ ਹੀ ਨਵੀਂ ਅਪਡੇਟ ਦਿੰਦੇ ਰਹਾਂਗੇ। ਜੇ ਸਾਡੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਹੈ ਜਿਹੜੇ ਜ਼ਰੂਰ ਕਰ ਲਓ ਤੇ ਅਸੀਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।